ਜਤਿੰਦਰ ਮੱਟੂ ਨੇ ਹਲਕਾ ਸੁਤਰਾਣਾ 'ਚ ਲੋਕਾਂ ਨੂੰ ਮਿਲਣ ਵਾਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਵਾਲੇ ਹਸਪਤਾਲ 'ਚ ਡਾਕਟਰਾਂ ਦੀ ਵੱਡੀ ਘਾਟ ਲਈ ਆਮ ਆਦਮੀ ਪਾਰਟੀ ਨੂੰ ਜ਼ਿੰਮੇਵਾਰ ਦੱਸਦਿਆਂ ਵਿਸੇਸ ਤੌਰ ਤੇ ਸੱਚ ਤੇ ਪਹਿਰਾ ਦੀ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੱਤਾ 'ਚ ਆਈ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਅਤੇ ਸਿੱਖਿਆ ਪ੍ਰਦਾਨ ਕਰਨ ਦੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ, ਪਰੰਤੂ ਲੋਕਾਂ ਨੂੰ ਹਸਪਤਾਲ 'ਚ ਮਿਲਣ ਵਾਲੀਆਂ ਸਿਹਤ ਸੇਵਾਵਾਂ ਡਾਕਟਰਾਂ ਦੀ ਵੱਡੀ ਘਾਟ ਕਾਰਨ ਹਸਪਤਾਲ ਚਿੱਟਾ ਹਾਥੀ ਸਾਬਿਤ ਹੋ ਰਹੇ ਹਨ। ਪੇਸ਼ ਹੈ ਡਾਕਟਰ ਜਤਿੰਦਰ ਮੱਟੂ ਨਾਲ ਕੀਤੀ ਗੱਲਬਾਤ ਦੀ ਵਿਸੇਸ ਰਿਪੋਰਟ। ਪਾਤੜਾਂ ਤੋਂ ਸਤਪਾਲ ਗਰਗ।
ਗਰਗ ਸਾਹਿਬ, ਹਲਕੇ ਸ਼ੁਤਰਾਣੇ ਦੀ ਇਹ ਸਿਹਤ ਜਿਹੜੀ ਹੈਗੀ ਹੈ ਵਿਗੜ ਚੁੱਕੀ ਹੈ, ਕਿਉਂਕਿ ਇਹ ਸਰਕਾਰਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਅ, ਦੋ ਵੱਡੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਔਰ ਸਾਡੇ ਹਲਕੇ ਸ਼ੁਤਰਾਣੇ ਦੇ ਲੋਕਾਂ ਨਾਲ ਕੀਤੇ ਸੀਗੇ। ਅ, ਜਿਸ ਤਰ੍ਹਾਂ ਅ, ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਜਿਸ ਦਿਨ ਸਾਨੂੰ ਅ, ਚੁਣੋਗੇ, ਸਾਡੀ ਸਰਕਾਰ ਲੈ ਕੇ ਆਓਗੇ, ਅ, ਅਸੀਂ ਜਿਹੜਾ ਹੈਗਾ ਸਭ ਤੋਂ ਪਹਿਲਾਂ ਪੰਜਾਬ ਦੀ ਸਿਹਤ ਦਰੁਸਤ ਕਰਨ ਵਾਸਤੇ, ਪੰਜਾਬ ਦਾ ਮੈਡੀਕਲ ਢਾਂਚਾ ਦਰੁਸਤ ਕਰਨ ਵਾਸਤੇ ਕੰਮ ਕਰਾਂਗੇ, ਆਮ ਲੋਕਾਂ ਦੀ ਜਿਹੜੀ ਹੈਗੀ ਹੈ ਖੱਜਲ ਖੁਆਰੀ ਹਸਪਤਾਲਾਂ 'ਚ ਰੋਕਾਂਗੇ, ਮਹਿੰਗੀਆਂ ਦਵਾਈਆਂ ਤੋਂ ਨਿਜਾਤ ਦਿਵਾਵਾਂਗੇ ਔਰ ਜਿਹੜਾ ਹੈਗਾ ਮਹਿੰਗੇ ਮਹਿੰਗੇ ਟੈਸਟ ਬਾਹਰੋਂ ਹੁੰਦੇ ਨੇ ਉਹਨਾਂ ਤੋਂ ਨਿਜਾਤ ਦਿਵਾਵਾਂਗੇ ਔਰ ਖਾਸ ਕਰਕੇ ਐਜੂਕੇਸ਼ਨ ਜਿਹੜੀ ਹੈਗੀ ਹੈ ਪੰਜਾਬ 'ਚ ਅਸੀਂ ਅ, ਵਧੀਆ ਪ੍ਰਬੰਧ ਐਜੂਕੇਸ਼ਨ ਦਾ ਕਰਾਂਗੇ। ਤਾਂ ਗਰਗ ਸਾਹਿਬ, ਮੈਂ ਹਲਕੇ ਸ਼ੁਤਰਾਣੇ ਜ਼ਿਲ੍ਹੇ ਪਟਿਆਲੇ ਦੇ ਵਿੱਚ ਆ ਇਸ ਸਮੇਂ ਔਰ ਹਲਕੇ ਸ਼ੁਤਰਾਣੇ ਦੇ ਵਿੱਚ ਤਿੰਨ ਜਿਹੜੇ ਹੈਗੇ ਨੇ ਕਮਿਊਨਿਟੀ ਜਿਹੜੇ ਹੈ ਮੈਡੀਕਲ ਜਿਹੜੇ ਹੈਲਥ ਸੈਂਟਰ ਨੇ, ਬਾਦਸ਼ਾਹਪੁਰ ਹੈ, ਅ, ਉਹ ਸ਼ੁਤਰਾਣੇ ਹੈ ਔਰ ਉਹ ਪਾਤੜਾਂ ਆ, ਔਰ ਉਹ ਤਿੰਨੇ ਇਸ ਸਮੇਂ ਜਿਹੜੇ ਚਿੱਟਾ ਹਾਥੀ ਬਣ ਚੁੱਕੇ ਨੇ, ਅ, ਕਿਉਂਕਿ ਅ, ਸਾਡੇ ਹਲਕਾ ਸ਼ੁਤਰਾਣਾ ਦਾ ਲਗਭਗ ਇੱਕ ਲੱਖ ਪਚਾਸੀ ਹਜ਼ਾਰ ਵੋਟਰ ਅ, ਵੋਟ ਕਰਦਾ ਹੈਗਾ, ਅ, ਸਰਕਾਰ ਬਣਾਉਣ ਦੇ ਵਿੱਚ ਯੋਗਦਾਨ ਪਾਉਂਦਾ ਇਸ ਹਲਕੇ ਦਾ ਬੰਦਾ, ਤੇ ਅੱਜ ਉਹ ਇੱਕ ਲੱਖ ਪਚਾਸੀ ਹਜ਼ਾਰ ਦੇ ਲਗਭਗ ਉਹ ਔਰ ਲੱਖਾਂ ਦੇ ਵਿੱਚ ਜਿਹੜੀ ਸਾਡੀ ਪਾਪੂਲੇਸ਼ਨ ਹੈ, ਬੱਚੇ ਨੇ, ਅ, ਜਿਹੜੇ ਨਾਬਾਲਗ ਨੇ ਜਾਂ ਜਿਨ੍ਹਾਂ ਦੀ ਉਮਰ ਵੋਟਰ ਨਹੀਂ ਹੈਗੇ, ਉਹ ਸਾਰਿਆਂ ਦੀ ਜਿਹੜੀ ਸਿਹਤ ਹੈ ਉਹ ਬੜੀ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਸਾਡੇ ਪਾਤੜਾਂ ਸ਼ਹਿਰ ਦੇ ਵਿੱਚ ਜਿਹੜਾ ਕਮਿਊਨਿਟੀ ਹੈਲਥ ਸੈਂਟਰ ਹੈ, ਐਸਐਮਓ ਨੂੰ ਚੱਕ ਕੇ ਪਟਿਆਲੇ ਲਗਾ ਦਿੱਤਾ ਔਰ ਜਿਹੜਾ ਇੱਥੇ ਐਸਐਮਓ ਲਗਾਇਆ, ਮੈਨੂੰ ਲੱਗਦਾ ਪਤਾ ਲੱਗਿਆ ਸੋਰਸਸ ਤੋਂ ਕਿ ਉਹ ਬੁਢਲਾਡੇ ਤੋਂ, ਔਰ ਉਹਨਾਂ ਨੇ ਹਜੇ ਤੱਕ, ਕਿਉਂਕਿ ਬੁਢਲਾਡਾ ਬੜੀ ਦੂਰ ਹੈ ਹਲਕੇ ਸ਼ੁਤਰਾਣੇ ਤੋਂ, ਤੇ ਉਹਨਾਂ ਦੀ ਜਿਹੜੀ ਹੈਗੀ ਆ ਉਹਨਾਂ ਨੂੰ ਚਾਰਜ ਦਿੱਤਾ ਗਿਆ, ਇੱਥੇ ਲਗਾਇਆ ਗਿਆ ਔਰ ਉਹਨਾਂ ਨੇ ਵੀ ਡਿਊਟੀ ਹੈਗੀ ਜਿਹੜੀ ਜੁਆਇਨ ਨਹੀਂ ਕੀਤੀ। ਔਰ ਅ, ਕਿੱਡੀ ਅ, ਹਾਸੋਹੀਣੀ ਗੱਲ ਹੈ ਕਿ ਪੰਜਾਬ ਦੇ ਹਲਕਾ ਸ਼ੁਤਰਾਣਾ ਦੇ ਵਿੱਚ ਇਸ ਸਮੇਂ ਅ, ਜਿਹੜਾ ਹੈਗਾ ਐਸਐਮਓ, ਜਿਹੜਾ ਸੀਨੀਅਰ ਮੈਡੀਕਲ ਅਫਸਰ ਹੈ, ਉਹ ਹੈ ਹੀ ਨਹੀਂ। ਜਿਹਨੂੰ ਜੁਆਇਨ ਕਰਵਾਉਣਾ ਹੈਗਾ ਬੁਢਲਾਡੇ ਤੋਂ, ਉਹਨਾਂ ਦੀ ਵੀ ਇਕੱਤੀ ਨੂੰ ਮੈਨੂੰ ਲੱਗਦਾ ਰਿਟਾਇਰਮੈਂਟ ਹੈ। ਸੋ ਬੜੇ ਹੀ ਬੜੀ ਹੀ ਨਮੋਸ਼ੀ ਨਾਲ ਗੱਲ ਦੱਸਣੀ ਪੈ ਰਹੀ ਹੈ ਕਿ ਹਲਕਾ ਸ਼ੁਤਰਾਣਾ ਦੇ ਲੋਕਾਂ ਦੀ ਸਿਹਤ ਦੇ ਨਾਲ ਬਹੁਤ ਵੱਡਾ ਖਿਲਵਾੜ ਹੋ ਰਿਹਾ ਆ। ਪਿੱਛੇ ਜੇ ਇੱਕ ਅਸੀਂ ਮੀਡੀਆ ਰਿਪੋਰਟ ਪੜ੍ਹ ਰਹੇ ਸੀ ਕਿ ਜਿਹਦੇ 'ਚ ਉਹਨਾਂ ਨੇ ਦੱਸਿਆ ਹੈਗਾ ਕਿ ਤਰਤਾਲੀ ਸੌ ਤਰਤਾਲੀ ਪੋਸਟਾਂ ਜਿਹੜੀਆਂ ਮੈਡੀਕਲ ਅਫਸਰਾਂ ਦੀਆਂ ਨੇ, ਉਹਨਾਂ ਚੋਂ ਜਿਹੜੀਆਂ ਬਾਈ ਸੌ ਚੁਤਾਲੀ ਪੋਸਟਾਂ ਖਾਲੀ ਪਈਆਂ ਨੇ। ਸੋ ਸੋਚੋ ਵੀ ਜਿਹੜੇ ਹਸਪੀਟਲ, ਜਿਹੜੇ ਕਮਿਊਨਿਟੀ ਸੈਂਟਰ ਮੈਡੀਕਲ ਅਫਸਰ ਤੋਂ ਬਿਨਾਂ ਚੱਲ ਰਹੇ ਨੇ, ਉੱਥੇ ਕਿਸ ਤਰ੍ਹਾਂ ਦਾ ਇਲਾਜ ਹੁੰਦਾ ਹੋਊਗਾ। ਸਾਡੇ ਹਲਕਾ ਸ਼ੁਤਰਾਣਾ ਦੀ ਜੇ ਮੈਂ ਗੱਲ ਕਰਾਂ ਤਾਂ ਇੱਥੇ ਨਾ ਹੀ ਕੋਈ ਗਾਇਨੋਲੋਜਿਸਟ ਹੈ ਜਿਹੜਾ ਸਾਡੀਆਂ ਮਾਤਾਵਾਂ, ਬੀਬੀਆਂ, ਭੈਣਾਂ, ਬੱਚੀਆਂ ਦੀਆਂ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਨੇ, ਲੇਡੀਜ਼ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਜਣੇਪਾ ਹੈਗਾ, ਉਹਨਾਂ ਦੀ ਡਿਲੀਵਰੀ ਹੈਗੀ ਆ, ਉਹਨਾਂ ਚੀਜ਼ਾਂ ਨੂੰ ਲੈ ਕੇ ਬਿਲਕੁਲ ਵੀ ਉਰੇ ਕਿਸੇ ਤਰ੍ਹਾਂ ਦਾ ਕੋਈ ਗਾਇਨੋਲੋਜਿਸਟ ਡਾਕਟਰ ਨਹੀਂ। ਉਰੇ ਜਿਹਨੂੰ ਅਸੀਂ ਪੈਡੀਆਟ੍ਰਿਕਸ, ਬੱਚਿਆਂ ਦਾ ਜਿਹੜਾ ਡਾਕਟਰ ਕਹਿੰਦੇ ਆ, ਬੱਚੇ ਮਾਹਰ ਡਾਕਟਰ, ਉਹ ਨਹੀਂ। ਕੀ ਗੱਲ, ਹਲਕੇ ਦੇ ਬੱਚੇ ਕਿੱਥੇ ਜਾਣਗੇ? ਹਲਕੇ ਦੇ ਨਵਜੰਮੇ ਬੱਚੇ ਕਿੱਥੇ ਜਾਣਗੇ? ਹਲਕੇ ਦੇ ਜਿਹੜੇ ਸੋਲਾਂ ਸਤਾਰਾਂ ਸਾਲ ਤੋਂ ਅਠਾਰਾਂ ਸਾਲ ਤੋਂ ਘੱਟ ਦੇ ਉਮਰ ਦੇ ਬੱਚੇ ਨੇ, ਉਹ ਕਿੱਥੇ ਜਾਣਗੇ? ਕੋਈ ਬੱਚਿਆਂ ਦਾ ਮਾਹਰ ਡਾਕਟਰ ਹਲਕਾ ਸ਼ੁਤਰਾਣਾ 'ਚ ਨਹੀਂ ਹੈਗਾ। ਔਰ ਜਿਹੜਾ ਸਰਜਨ, ਜਿਹੜੇ ਸਰਜਰੀਆਂ ਕਰਦੇ ਨੇ, ਫੋਰ ਐਗਜ਼ਾਮਪਲ ਕਿਸੇ ਦੇ ਦਰਦ ਉੱਠਿਆ, ਪੇਨ ਹੋਇਆ, ਪੇਟ ਦੀ ਪ੍ਰੋਬਲਮ ਹੋ ਗਈ, ਅਪੈਂਡਿਕਸ ਹੋ ਗਿਆ, ਪੱਥਰੀ ਹੋ ਗਈ, ਇਮੀਡੀਏਟਲੀ ਕੋਈ ਆਪਰੇਸ਼ਨ ਕਰਨਾ ਪੈ ਗਿਆ, ਤਾਂ ਹਲਕਾ ਸ਼ੁਤਰਾਣਾ ਦੇ ਵਿੱਚ ਕੋਈ ਵੀ ਸਰਜਨ ਨਹੀਂ ਹੈਗਾ ਜਿਹੜਾ ਕੋਈ ਆਪਰੇਟ ਕਰ ਸਕੇ। ਔਰ ਨਾ ਹੀ ਇੱਥੇ ਜਿਹੜਾ ਹੈਗਾ ਮੈਡੀਸਿਨ, ਜਿਹਨੂੰ ਇੱਕ ਸਭ ਤੋਂ ਜ਼ਰੂਰੀ ਬੁਨਿਆਦੀ ਲੋੜ ਹੈ ਜਿਹੜੀ ਬੰਦੇ ਨੂੰ ਇਮੀਡੀਏਟਲੀ, ਕੱਲ੍ਹ ਨੂੰ ਕਿਸੇ ਦੇ ਹਾਰਟ ਦਾ ਪੇਨ ਹੋਇਆ, ਕਿਸੇ ਦੇ ਕੁਝ ਵੀ ਹੋਇਆ, ਤਾਂ ਉਹਨੂੰ ਫੌਰੀ ਜਿਹੜਾ ਹੈਗਾ ਇੱਕ ਮੈਡੀਸਿਨ ਨਾਲ ਸੰਬੰਧਿਤ ਜਿਹੜਾ ਮਾਹਰ ਹੈ, ਉਹ ਕੁਛ ਨਾ ਕੁਛ ਏਡ ਦਿੰਦਾ ਹੈਗਾ, ਮੌਕੇ ਤੇ ਕੁਛ ਨਾ ਕੁਛ ਨਿਜਾਤ ਦਿੰਦਾ ਕਿ ਉਹਦੀ ਜਾਨ ਬਚ ਸਕੇ। ਲੇਕਿਨ ਹਲਕਾ ਸ਼ੁਤਰਾਣਾ ਦੇ ਲੋਕਾਂ ਦੀ ਜਾਨ ਜਿਹੜੀ ਕੜਿੱਕੀ ਚ ਆਈ ਪਈ ਹੈ, ਉਹ ਹਲਕਾ ਸ਼ੁਤਰਾਣਾ ਤੋਂ ਪਟਿਆਲੇ ਨੂੰ ਜਿਹੜਾ ਹੈਗਾ ਕੂਚ ਕਰਦੇ ਨੇ, ਹਲਕਾ ਸ਼ੁਤਰਾਣਾ ਤੋਂ ਚੰਡੀਗੜ੍ਹ ਕੂਚ ਕਰਦੇ ਨੇ। ਸੋ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਡਾ ਹਲਕਾ ਸ਼ੁਤਰਾਣਾ ਬਹੁਤ ਜਿਹੜਾ ਹੈਗਾ ਪਿਛੜ ਚੁੱਕਿਆ ਪਹਿਲਾਂ ਹੀ। ਤੁਸੀਂ ਬਦਲਾਅ ਕਰਕੇ, ਤੁਸੀਂ ਕਿਹਾ ਸੀ ਕਿ ਅਸੀਂ ਬਦਲਾਅ ਕਰਕੇ ਇਹਨੂੰ ਉੱਪਰ ਲਿਆਵਾਂਗੇ, ਲੇਕਿਨ ਸਾਡੇ ਢਾਈ ਪੌਣੇ ਤਿੰਨ ਸਾਲ ਦਾ ਸਮਾਂ ਬੀਤ ਚੁੱਕਿਆ ਤਾਂ ਸਾਡੇ ਉਰੇ ਹਲਕੇ ਸ਼ੁਤਰਾਣੇ 'ਚ ਕੱਖ ਦਾ ਵੀ ਕੰਮ ਨਹੀਂ ਹੋਇਆ। ਠੀਕ ਹੈ, ਸਾਡਾ ਹਸਪੀਟਲ ਮੇਨ ਹੈ, ਉਹਦਾ ਕੰਮ ਨਹੀਂ ਹੋਇਆ। ਉੱਥੇ ਮੈਂ ਦੱਸਣਾ ਚਾਹੁੰਦਾ ਕਿ ਹਲਕੇ ਸ਼ੁਤਰਾਣੇ ਦੀਆਂ ਜਿਹੜੀਆਂ ਕਮਿਊਨਿਟੀ ਸੈਂਟਰ ਨੇ ਤਿੰਨ, ਪਾਤੜਾਂ, ਬਾਦਸ਼ਾਹਪੁਰ ਔਰ ਜਿਹੜਾ ਹੈਗਾ ਸ਼ੁਤਰਾਣਾ, ਉਹਨਾਂ ਦੇ ਵਿੱਚ ਚੌਵੀ ਪੋਸਟਾਂ ਨੇ ਮੈਡੀਕਲ ਅਫਸਰ ਦੀਆਂ, ਤੇ ਮੈਡੀਕਲ ਅਫਸਰ ਚੌਵੀ ਨੇ, ਜਦ ਕਿ ਉਹਨਾਂ 'ਚ ਤਿੰਨ ਹੁਣ ਕੰਮ ਕਰ ਰਹੇ ਨੇ। ਚੌਵੀ ਪੋਸਟਾਂ, ਇੱਕੀ ਪੋਸਟਾਂ ਜਿਹੜੀਆਂ ਤਿੰਨੋਂ ਕਮਿਊਨਿਟੀ ਸੈਂਟਰ ਦੇ ਵਿੱਚ ਖਾਲੀ ਪਈਆਂ ਨੇ। ਹੁਣ ਬਿਨਾਂ ਕਿਸੇ ਸਪੈਸ਼ਲਿਸਟ ਤੋਂ, ਔਰ ਖਾਸ ਕਰਕੇ ਸਾਡੇ ਬੱਚੇ ਔਰ ਮਾਤਾਵਾਂ, ਬੀਬੀਆਂ, ਭੈਣਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀਆਂ ਨੇ। ਮਰ ਰਹੀਆਂ ਨੇ ਸਾਡੀਆਂ ਬੱਚੀਆਂ, ਮਰ ਰਹੀਆਂ ਨੇ ਸਾਡੀਆਂ ਭੈਣਾਂ, ਜਿਨ੍ਹਾਂ ਨੇ ਜਿਨ੍ਹਾਂ ਦੀ ਕੋਈ ਡਿਲੀਵਰੀ ਪੇਨ ਹੈ, ਡਿਲੀਵਰੀ ਹੋਣ ਵਾਲੀ ਆ, ਉਹ ਜਦੋਂ ਇੱਥੋਂ ਮਾੜੇ ਮੋਟੇ ਪ੍ਰਾਈਵੇਟ ਹਸਪੀਟਲਾਂ ਦੇ ਚੱਕਰ 'ਚ ਫਸ ਜਾਂਦੇ ਨੇ ਔਰ ਉਹ ਉਹਨਾਂ ਦੀ ਲੁੱਟ ਖਸੁੱਟ ਕਰਦੇ ਨੇ, ਉਸ ਤੋਂ ਬਾਅਦ ਉਹ ਜਾ ਕੇ ਜਵਾਬ ਦਿੰਦੇ ਨੇ, ਜਾਓ ਜੀ ਪਟਿਆਲੇ ਨੂੰ ਭੱਜ ਜਾਓ। ਜਦ ਨੂੰ ਜਾਂਦੇ ਜਾਂਦੇ ਪਤਾ ਨਹੀਂ ਕਿਸ ਦੇ ਸਾਹ ਬਚਣੇ ਨੇ, ਪਤਾ ਨਹੀਂ ਕਿਸ ਦੇ ਜਿਹੜਾ ਪੇਟ ਵਿੱਚ ਬੱਚਾ ਆ ਉਹ ਵੀ ਬਚੂਗਾ ਕਿ ਨਹੀਂ ਬਚੂਗਾ, ਇੰਨਾ ਰਿਸਕ ਦੇ ਵਿੱਚ ਚੱਲ ਰਿਹਾ। ਸੋ ਅਪੀਲ ਹੈ ਪੰਜਾਬ ਸਰਕਾਰ ਨੂੰ ਕਿ ਪੰਜਾਬ ਦੀ ਜਿਹੜੀ ਸਿਹਤ ਨੂੰ ਤੁਸੀਂ ਦਰੁਸਤ ਕਰਨ ਦਾ ਵਾਅਦਾ ਕੀਤਾ ਸੀ, ਪੰਜਾਬ ਦੇ ਲੋਕਾਂ ਦੀ ਸਿਹਤ ਨੂੰ ਸੰਭਾਲਣ ਦਾ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕੀਤਾ ਜਾਵੇ। ਐਜੂਕੇਸ਼ਨ ਦੇ ਹਵਾਲੇ ਨਾਲ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਇੱਕ ਪਾਸੇ ਕਹਿੰਦੀ ਸੀ ਕਿ ਅਸੀਂ ਪੰਜਾਬ ਦੇ ਵਿੱਚ ਐਜੂਕੇਸ਼ਨ ਨੂੰ ਜਿਹੜਾ ਐਜੂਕੇਸ਼ਨ ਦਾ ਗ੍ਰਾਫ ਉੱਪਰ ਲੈ ਕੇ ਜਾਵਾਂਗੇ। ਆ ਪਿੱਛੇ ਜੇ ਤੁਸੀਂ ਦੇਖਿਆ ਹੋਊਗਾ ਕਿ ਪੰਜਾਬ ਦੇ ਵਿਰਾਸਤੀ ਸਿਰਮੌਰ ਬਿਲਡਿੰਗਾਂ ਵਾਲੇ ਕਾਲਜ ਹੁਸ਼ਿਆਰਪੁਰ, ਮਲੇਰਕੋਟਲਾ, ਸਾਡਾ ਪਟਿਆਲਾ ਔਰ ਜਿਹੜਾ ਲੁਧਿਆਣਾ ਕਿ ਅੰਮ੍ਰਿਤਸਰ, ਕਿੰਨੇ ਕਾਲਜਾਂ ਨੂੰ, ਅੱਠ ਕਾਲਜਾਂ ਨੂੰ ਬੰਦ ਕਰਨ ਦਾ ਫਰਮਾਨ ਜਾਰੀ ਕਰ ਦਿੱਤਾ ਸੀਗਾ ਔਰ ਸ਼ਬਦਾਂ ਦੀ ਹੇਰ-ਫੇਰ ਨਾਲ ਖੁਦ ਮੁਖਤਿਆਰ ਬਣਾ ਦਿਓ ਜੀ, ਆਟੋਨਮਸ ਬਣਾ ਦਿਓ ਜੀ ਬਾਡੀ। ਮਤਲਬ ਸਿੱਧਾ ਸਿੱਧਾ ਗਰੀਬ ਲੋਕਾਂ ਦੇ, ਚਾਹੇ ਉਹ ਕਿਰਤੀ ਹੈ, ਮਜ਼ਦੂਰ ਹੈ, ਕਿਸਾਨ ਹੈ, ਛੋਟਾ ਕਾਰੋਬਾਰੀ ਹੈ, ਸਾਰਿਆਂ ਦੇ ਬੱਚਿਆਂ ਦੇ ਸੁਪਨੇ ਚਕਨਾਚੂਰ ਕਰਨ ਦਾ ਪੂਰਾ ਪਲਾਨ ਹੈ ਪੰਜਾਬ ਸਰਕਾਰ ਦਾ। ਫਿਲਹਾਲ ਪੰਜਾਬ ਸਰਕਾਰ ਨੇ ਇਹਨਾਂ ਅੱਠ ਕਾਲਜਾਂ ਨੂੰ, ਕਿਉਂਕਿ ਲੋਕ ਰੋਹ ਉੱਠ ਖੜਿਆ ਸੀਗਾ, ਫਿਲਹਾਲ ਐਟ the spot ਰੋਕਿਆ, ਲੇਕਿਨ ਹਜੇ ਕੋਈ ਨੋਟੀਫਿਕੇਸ਼ਨ ਨਹੀਂ। ਕਿਸੇ ਵੀ ਟਾਈਮ ਤੁਹਾਡੇ ਬੱਚਿਆਂ ਨੂੰ, ਤੁਹਾਡੇ ਜਿਹੜੇ ਉੱਚ ਸਿੱਖਿਆ ਹਾਸਲ ਕਰਨ ਦੇ ਸੁਪਨੇ ਸਰਕਾਰ ਕਦੇ ਵੀ ਚਕਨਾਚੂਰ ਕਰ ਸਕਦੀ ਹੈ। ਮੈਂ ਅਪੀਲ ਕਰਨਾ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਤੁਸੀਂ ਕੀ ਗੱਲ ਗਰੀਬ ਲੋਕਾਂ ਦੇ ਬੱਚਿਆਂ ਨੂੰ ਨਹੀਂ ਉੱਪਰ ਲੈ ਕੇ ਜਾਣਾ ਚਾਹੁੰਦੇ? ਗਰੀਬ ਬੱਚਿਆਂ ਦੇ ਲੋਕਾਂ ਦਾ ਹੱਕ ਨਹੀਂ ਬਣਦਾ ਕਿ ਉਹ ਸਸਤੀ ਤੇ ਮਿਆਰੀ ਸਿੱਖਿਆ ਹਾਸਲ ਕਰ ਲੇ? ਇੱਕ ਪਾਸੇ ਤੁਸੀਂ ਖਾਨਾ ਪੂਰਤੀ ਕਰ, ਵੀਹ ਸਾਲ ਹੋ ਗਏ ਸਰਕਾਰ ਨੂੰ ਕਾਲਜਾਂ ਯੂਨੀਵਰਸਿਟੀਆਂ 'ਚ ਟੀਚਰਾਂ ਦੀ ਰੈਗੂਲਰ ਭਰਤੀ ਕੀਤਿਆਂ ਨੂੰ, ਔਰ ਕੰਮ ਚਲਾ ਰਹੇ ਨੇ ਗੈਸਟ ਫੈਕਲਟੀ ਰੱਖ ਰੱਖ ਕੇ, ਔਰ ਗੈਸਟ ਫੈਕਲਟੀ ਵਾਲਿਆਂ ਨੂੰ ਵੀ ਸਾਲ ਬਾਅਦ ਕੱਢ ਦਿੰਦੇ ਨੇ ਬਾਹਰ ਕਿ ਦੁਬਾਰੇ ਤੋਂ ਇੰਟਰਵਿਊ ਕਰਾਂਗੇ। ਕੱਚੀਆਂ ਪੱਕੀਆਂ ਅਸਾਮੀਆਂ ਨਾਲ ਡੰਗ ਟਪਾਊ ਹੋ ਰਿਹਾ ਔਰ ਉਹ ਵਿਚਾਰੇ ਬਿਲਡਿੰਗਾਂ ਤੇ ਬੈਠੇ ਨੇ ਗੈਸਟ ਫੈਕਲਟੀ ਸਾਡੇ ਲੈਕਚਰਰ, ਔਰ ਉਹ ਸੰਘਰਸ਼ ਕਰ ਰਹੇ ਨੇ ਆਪਣੀ ਕੱਚੀਆਂ ਪੱਕੀਆਂ ਨੌਕਰੀਆਂ ਬਚਾਉਣ ਲਈ। ਸੋ ਇਹੋ ਜਿਹਾ ਪੰਜਾਬ ਨਹੀਂ ਅਸੀਂ ਚਾਹੁੰਦੇ ਸੀ ਭਗਵੰਤ ਮਾਨ ਸਾਹਿਬ। ਅਸੀਂ ਪੰਜਾਬ ਚਾਹੁੰਦੇ ਸੀ ਸਿੱਖਿਆ ਵਾਲਾ, ਅਸੀਂ ਪੰਜਾਬ ਚਾਹੁੰਦੇ ਸੀ ਸਿਹਤ ਵਾਲਾ। ਸੋ ਕਿਰਪਾ ਕਰਕੇ ਇਸ ਪੰਜਾਬ ਨੂੰ ਪੰਜਾਬ ਬਣਾਓ। ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਤੁਸੀਂ ਕੀਤੀ ਸੀਗੀ ਔਰ ਤੁਸੀਂ ਕਿਹਾ ਸੀਗਾ ਕਿ ਜਿਨ੍ਹਾਂ ਨੂੰ ਕੋਈ ਖਤਰਾ ਹੈ, ਲੋਕਾਂ ਤੋਂ ਖਤਰਾ ਹੈ, ਉਹ ਉਹਨਾਂ ਨੂੰ ਸਿਕਿਉਰਿਟੀਆਂ ਜਿਹੜੀਆਂ ਹੈਗੀਆਂ ਨੇ ਵਾਪਸ ਕਰ ਦੇਣੀਆਂ ਚਾਹੀਦੀਆਂ ਨੇ। ਆ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਤੇ ਤੁਹਾਡਾ ਕੀ ਨਜ਼ਰੀਆ ਹੈ? ਸ਼ਰੇਆਮ ਇੱਕ ਐਨ ਆਰ ਆਈ ਦੇ ਪਰਿਵਾਰ 'ਚ ਘਰ 'ਚ ਵੜ ਕੇ ਗੋਲੀਆਂ ਮਾਰੀਆਂ ਗਈਆਂ ਅੰਮ੍ਰਿਤਸਰ, ਜਿਹਨੂੰ ਮਰਜ਼ੀ, ਇੱਕ ਕੁਲਚੇ ਵਾਲਾ ਤੱਕ ਨਹੀਂ ਬਖਸ਼ਿਆ, ਬਾਹਰ ਬੈਠੇ ਕੁਲਚੇ ਵਾਲਿਆਂ ਦੇ ਗੋਲੀਆਂ ਮਾਰ ਗਏ। ਤਾਂ ਪੰਜਾਬ 'ਚ ਕੌਣ ਰਹੂਗਾ ਫਿਰ? ਤੁਸੀਂ ਕਹਿੰਦੇ ਹੋ ਕਿ ਬਾਹਰੋਂ ਲਿਆ ਲਿਆ ਕੇ ਅਸੀਂ ਨੌਕਰੀਆਂ ਪੰਜਾਬ 'ਚ ਦਵਾਂਗੇ, ਅਸੀਂ ਹਾਲਾਤ ਇਦਾਂ ਦੇ ਬਣਾ ਦਾਂਗੇ, ਕਿਹਨੇ ਆਣਾ ਪੰਜਾਬ 'ਚ? ਇੱਥੇ ਤਾਂ ਪੰਜਾਬ ਹੀ ਖਾਲੀ ਹੋ ਜਾਣਾ ਜਦੋਂ ਇੱਥੇ ਲਾਅ ਐਂਡ ਆਰਡਰ ਤੁਹਾਡੇ ਹੱਥ 'ਚ ਨਹੀਂ ਹੈਗਾ, ਜਦੋਂ ਲਾਅ ਐਂਡ ਆਰਡਰ ਦਾ ਕਿਸੇ ਨੂੰ ਡਰ ਪਈ ਨਹੀਂ, ਜਿਹਦੇ ਮਰਜ਼ੀ ਗੋਲੀ ਮਾਰ ਦੋ ਰਾਹ ਜਾਂਦੇ, ਜਿਹਦੀ ਮਰਜ਼ੀ ਚੇਨ ਲੁੱਟ ਲਓ, ਜਿਹਦੀ ਮਰਜ਼ੀ ਕਤਲ ਕਰ ਦਿਓ, ਜਿਹਦੇ ਨਾਲ ਮਰਜ਼ੀ ਉਹ ਕਰ ਦਿਓ, ਕ੍ਰਾਈਮ ਕਰ ਦਿਓ। ਸੋ ਮੈਂ ਅਪੀਲ ਕਰਨਾ, ਵੀਆਈਪੀ ਕਲਚਰ ਵੀ ਖਤਮ ਕਰੋ ਔਰ ਪੰਜਾਬ 'ਚ ਜਿਹੜਾ ਹੈਗਾ ਸਾਡਾ ਪੰਜਾਬ ਨੂੰ ਪੰਜਾਬ ਬਣਾਓ ਔਰ ਇੱਥੇ ਲਾਅ ਐਂਡ ਆਰਡਰ ਬਰਕਰਾਰ ਕਰੋ।